ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਜੇ ਆਪਾਂ ਕਹੀਏ ਵੀ ਉਹਨਾਂ ਦਾ ਫੇਲਰ ਦੇ ਕਾਰਨ ਵੀ ਜਦੋਂ ਇੱਕ ਵਾਰੀ ਸਰਕਾਰ ਬਣ ਜਾਂਦੀ ਹੈ, ਤੁਹਾਨੂੰ 92 ਸੀਟਾਂ ਲੋਕਾਂ ਨੇ ਦੇਤੀਆਂ, ਉਦੋਂ ਤੁਸੀਂ ਲੋਕਾਂ ਨੂੰ ਰਾਹਤ ਦਿਓ ਵੀ ਤੁਸੀਂ ਘਰੇ ਬੈਠੋ, ਕਿਉਂਕਿ ਅੱਜ ਕੱਲ੍ਹ ਜਿਹੜੀ ਕੋਈ ਗੱਲ ਕਹਿਣੀ ਹੈ ਸਰਕਾਰ ਨੇ, ਉਹ ਤਾਂ ਸੋਸ਼ਲ ਮੀਡੀਆ ਥਰੂ ਲੋਕਾਂ 'ਚ ਜਾਈ ਵੜਨੀ ਹੈ। ਤਾਂ ਆਪਾਂ ਇੱਥੇ ਬੈਠੇ ਹਾਂ, ਹੁਣ ਵੀ ਤੁਸੀਂ ਚਾਹੇ ਬੈਠਿਆਂ ਨੂੰ ਅਮਰੀਕਾ ਦਿਖਾ ਦਿਓ, ਠੀਕ ਹੈ। ਪਰ ਇਹਨਾਂ ਨੇ ਕੀ ਕੀਤਾ ਵੀ ਉਦੋਂ 2-3 ਦਿਨ ਬਾਅਦ ਹੀ ਦੇਖੋ ਅੰਮ੍ਰਿਤਸਰ ਮੱਥਾ ਟੇਕਣ ਜਾਣਾ ਸੀ, ਆਸ਼ੀਰਵਾਦ ਲੈਣਾ ਸੀ ਦਰਬਾਰ ਸਾਹਿਬ, ਬਹੁਤ ਵਧੀਆ ਗੱਲ ਹੈ, ਚਲੋ ਕੋਈ ਬੰਦਾ ਆਸਥਾ ਰੱਖ ਕੇ ਕਿਤੇ ਵੀ ਕਿਸੇ ਧਾਰਮਿਕ ਸਥਾਨ 'ਤੇ ਜਾਂਦਾ ਜਾਵੇ, ਪਰ ਸਾਰੇ ਪੰਜਾਬ ਦੀਆਂ ਬੱਸਾਂ ਇਕੱਠੀਆਂ ਕਰ ਲਈਆਂ ਵੀ ਲਓ ਜੀ ਬੰਦੇ ਢੋ। ਉਦੋਂ ਯਾਰ ਵੋਟਾਂ ਤਾਂ ਤੁਹਾਨੂੰ ਪੈ ਚੁੱਕੀਆਂ ਨੇ, ਰਿਜ਼ਲਟ ਨਿਕਲ ਚੁੱਕਿਆ ਹੈ, ਹੁਣ ਤੁਸੀਂ ਇੰਨੇ ਲੋਕਾਂ ਨੂੰ ਇਕੱਠੇ ਕਰਕੇ ਕਿਉਂ ਹਰਾਸਮੈਂਟ ਕਰ ਰਹੇ ਹੋ ਲੋਕਾਂ ਦੀ, ਠੀਕ ਹੈ। ਨੰਬਰ 2, ਹੁਣ ਤੱਕ ਦੀ ਇਤਿਹਾਸ ਦੇ ਵਿੱਚ ਸਭ ਤੋਂ ਮਹਿੰਗੀ ਸਹੁੰ ਚੁੱਕੀ ਮੁੱਖ ਮੰਤਰੀ ਪੰਜਾਬ ਨੇ। ਕੋਈ ਟਾਈਮ ਸੀ ਜੋ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਉੱਥੇ ਕ੍ਰਿਕਟ ਸਟੇਡੀਅਮ ਮੋਹਾਲੀ ਦੇ ਵਿੱਚ ਸਹੁੰ ਚੁੱਕੀ ਸੀ, ਤਾਂ ਉਦੋਂ ਇਹ ਕਹਿੰਦੇ ਵੀ 27-28 ਲੱਖ ਰੁਪਇਆ ਖਰਚਾ ਆ ਗਿਆ ਜੀ। ਤੇ ਇਸ ਵਾਰੇ ਮੁੱਖ ਮੰਤਰੀ ਜਿਹੜਾ ਕਿ ਇਹ ਕਲੇਮ ਕਰਦਾ ਹੋਵੇ ਅਸੀਂ ਆਮ ਲੋਕ ਹਾਂ, ਆਮ ਘਰਾਂ 'ਚੋਂ ਆਏ ਹਾਂ, ਤੇ ਸਹੁੰ ਚੁੱਕੀ ਹੋਵੇ ਹੁਣ ਤੱਕ ਦੇ ਰਿਕਾਰਡ ਤੌਰ 'ਤੇ ਹੁਣ 5 ਕਰੋੜ ਰੁਪਇਆ ਤਾਂ ਆਫੀਸ਼ੀਅਲੀ ਦੱਸਿਆ ਜਾ ਰਿਹਾ। ਜਿਹੜੇ TADA ਅਫਸਰਾਂ ਨੇ ਕਲੇਮ ਕੀਤੇ, ਕਿੰਨੇ IAS ਅਫਸਰ ਰੋਜ਼ ਖਟਕੜ ਕਲਾਂ ਜਾਂਦੇ ਸੀਗੇ, ਕਿੰਨੇ IPS ਅਫਸਰ ਉੱਥੇ ਜਾਂਦੇ ਹੋਣਗੇ, ਕਿੰਨੇ ਹੋਰ ਅਫਸਰਾਂ ਨੂੰ ਜਿਹੜੇ ਜ਼ਿਲ੍ਹੇ ਲੈਵਲ ਦੇ ਹੋਰ ਸਾਰੇ ਲੱਗੇ ਹੋਏ ਸੀ, ਅਤੇ ਖਰਚਾ ਤਾਂ 5 ਕਰੋੜ ਤੋਂ ਹੀ ਵੱਧ ਗਿਆ ਹੋਣਾ। 200 ਏਕੜ ਤਾਂ ਜ਼ਮੀਨ ਦਾ ਮੁਆਵਜ਼ਾ ਦਿੱਤਾ ਇਹਨਾਂ ਨੇ ਜਿੱਥੇ ਕਣਕ ਖਰਾਬ ਹੋ ਗਈ ਸੀ, ਅਤੇ ਜਿਹੜੀ ਉਸ ਤੋਂ ਇਲਾਵਾ ਵੀ ਪਾਰਕਿੰਗ ਦੇ ਵਿੱਚ ਹੋਰ 'ਚ ਮਿੱਧੀ ਗਈ ਫਸਲ ਖਰਾਬ ਹੋਈ ਲੋਕਾਂ ਦੀ, ਉਹ ਅਲੱਗ ਗੱਲ। ਮਤਲਬ ਇਹ ਇੱਕ ਦੋ ਘਟਨਾਵਾਂ ਨੇ ਲੋਕਾਂ 'ਚ ਗ੍ਰਾਫ ਡਾਊਨ ਕਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਕਰਪਸ਼ਨ ਦੇ ਨਾਂ 'ਤੇ ਟਰੱਕ ਯੂਨੀਅਨਾਂ ਦੱਬਣੀਆਂ ਸ਼ੁਰੂ ਕਰਤੀਆਂ। ਉਹ ਯਾਰ ਪਹਿਲੀ ਸਰਕਾਰ ਨੇ ਜਿਹਨੂੰ ਆਪਾਂ ਮਾੜੀ ਕਹਿੰਦੇ ਸੀ, ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਤਾਂ ਟਰੱਕ ਯੂਨੀਅਨਾਂ ਬੰਦ ਹੀ ਕਰਤੀਆਂ ਸੀ ਵੀ ਯਾਰ ਸਾਰਿਆਂ ਲਈ ਬਰਾਬਰ ਦਾ ਮੌਕਾ ਦਿਓ, ਕਿਸੇ ਦੀ ਇਜਾਰੇਦਾਰੀ ਨਹੀਂ ਹੋਣੀ ਚਾਹੀਦੀ। ਅਤੇ ਇਹਨਾਂ ਨੇ ਚੱਕ ਕੇ ਉਹ ਟਰੱਕ ਯੂਨੀਅਨਾਂ ਹੀ ਦੱਬਣੀਆਂ ਸ਼ੁਰੂ ਕਰਤੀਆਂ। ਯਾਰ ਤੁਸੀਂ ਜੇ ਕੁਛ ਕਰਨਾ ਵੀ ਹੈ ਉਹਦਾ ਢੰਗ ਹੈ, ਕੋਈ ਲੀਗਲ ਤਰੀਕੇ ਨਾਲ ਉਹਨਾਂ ਦੀ ਰਜਿਸਟ੍ਰੇਸ਼ਨ ਕਰਾ ਲੈਂਦੇ, ਉਹਨਾਂ ਦੀ ਲੀਗਲ ਵੇ ਨਾਲ ਕੋਈ ਇਲੈਕਸ਼ਨ ਕਰਾਉਂਦੇ, ਤੁਹਾਡੀ ਸਰਕਾਰ ਸੀ, ਤੁਹਾਡੇ ਬੰਦੇ ਜਿੱਤ ਜਾਣੇ ਸੀ, ਤੁਸੀਂ ਕਾਬਜ਼ ਹੋ ਜਾਂਦੇ, ਪਰ ਕੋਈ ਮੈਥਡ ਤਾਂ ਫੇਅਰ ਯੂਜ਼ ਕਰ ਲੈਂਦੇ। ਇਹਨਾਂ ਨੇ ਉਹੀ ਡਾਂਗ ਵਾਲਾ ਸਿਸਟਮ ਵੀ ਜਾ ਜਾ ਕੇ ਜਿੰਨੀ ਜਿੰਨੀ ਕਿਸੇ ਤੋਂ ਪਾਵਰ ਯੂਜ਼ ਕੀਤੀ ਗਈ, ਲੋਕੀ ਗੁਲਾਮਾਂ ਤੋਂ ਫੜ ਕੇ ਬਾਹਰ ਕੱਢਣੇ ਸ਼ੁਰੂ ਕਰਤੇ, ਡਾਂਗਾਂ ਮਾਰਨੀਆਂ ਸ਼ੁਰੂ ਕਰਤੀਆਂ। ਇਹ ਕੋਈ ਢੰਗ ਹੈ? ਲੋਕਾਂ ਜਾ ਕੇ ਸਕੂਲਾਂ 'ਚ ਵੜ ਗਏ। ਯਾਰ ਟੀਚਰ, ਮੈਨੂੰ ਇਹ ਦੱਸੋ, ਟੀਚਰ ਸਮਾਜ ਦਾ ਇਹੋ ਜਿਹਾ ਸਤਿਕਾਰਯੋਗ ਜਾਣੀ ਹਿੱਸਾ ਹੈ, ਇਹ ਸ਼ਖਸੀਅਤ ਹੈ ਜਿਹਨੂੰ ਹਮੇਸ਼ਾ ਸਾਨੂੰ ਨਮਨ ਹੋਣਾ ਚਾਹੀਦਾ, ਕਿਉਂਕਿ ਜੋ ਸਮਾਜ ਬਣਿਆ ਹੋਇਆ, ਜੇ ਅਸੀਂ ਸਮਝਦੇ ਹਾਂ ਅਸੀਂ ਉਹਦਾ ਹਿੱਸਾ ਹਾਂ, ਜੇ ਅਸੀਂ ਵਧੀਆ ਪੋਜੀਸ਼ਨ 'ਤੇ ਹਾਂ, ਤਾਂ ਉਹਦੇ ਪਿੱਛੇ ਮਾਂ ਪਿਓ ਦੇ ਘਰੇ ਜੰਮਣਾ ਤਾਂ ਕੁਦਰਤ ਦੀ ਖੇਡ ਹੈ, ਪਰ ਪੜ੍ਹਾਇਆ ਤਾਂ ਤੁਹਾਨੂੰ ਟੀਚਰਾਂ ਨੇ, ਉਹ ਤਾਂ ਕੁਦਰਤ ਨੇ ਨਹੀਂ ਦਿੱਤੇ। ਪਰ ਜੇ ਉਹਨਾਂ ਨੇ ਮਿਹਨਤ ਕਰਕੇ ਤੁਹਾਨੂੰ ਇਸ ਲੈਵਲ ਤੱਕ ਪਹੁੰਚਾਇਆ ਜਿੱਥੇ ਪਹੁੰਚ ਕੇ ਤੁਸੀਂ ਮਾਣ ਕਰਦੇ ਹੋ, ਅਤੇ ਤੁਸੀਂ ਉਹਨਾਂ ਨੂੰ ਜਾ ਕੇ ਚੈੱਕ ਕਰਨ ਲੱਗ ਜਾਓ, ਉਹ ਵੀ ਬੜੇ ਗਲਤ ਤਰੀਕੇ ਨਾਲ ਇਨਸਲਟ ਕਰਨ ਲੱਗ ਜਾਓ ਉਹਨਾਂ ਨੂੰ। ਤੁਸੀਂ ਸਮਾਂ ਜਾਓ, ਹਸਪਤਾਲ ਜਾਓ, ਸਕੂਲਾਂ 'ਚ ਜਾਓ, ਤੁਸੀਂ ਪੁੱਛੋ ਵੀ ਤੁਹਾਡੀਆਂ ਕੀ ਕੀ ਰਿਕੁਆਇਰਮੈਂਟਸ ਨੇ ਵੀ ਆਪਾਂ ਹੋਰ ਇੰਪਰੂਵ ਕਰ ਸਕੀਏ। ਉਹਨਾਂ ਤੋਂ ਪਹਿਲਾਂ ਇਹ ਪੁੱਛੋ।
ਕੰਫੀਡੈਂਸ 'ਚ ਲਓ, ਉਹਨਾਂ ਨੂੰ ਲੱਗੇ ਵੀ ਯਾਰ ਸਾਡੇ ਲੀਡਰ ਸਾਡੇ ਕੋਲੇ ਵਰਕਰ ਪਾਰਟੀ ਦੇ, ਰੂਲਿੰਗ ਪਾਰਟੀ ਦੇ ਪੁੱਛਣ ਆਏ ਨੇ, ਚੰਗਾ ਲੱਗੇ ਉਹਨਾਂ ਨੂੰ। ਇਹਨਾਂ ਨੇ ਜਾ ਕੇ ਉਹਨਾਂ ਦੀਆਂ ਹਾਜ਼ਰੀਆਂ ਲਾਉਣੀਆਂ ਸ਼ੁਰੂ ਕਰਤੀਆਂ। ਹਾਜ਼ਰੀਆਂ ਪਤਾ ਕੌਣ ਲਾਉਂਦੇ ਸੀ? ਉਹਨਾਂ ਵਿੱਚੋਂ ਅੱਧੇ ਇਹੋ ਜਿਹੇ ਸੀ ਜਿਹਨਾਂ ਨੇ 10ਵੀਂ ਪਾਸ ਨਹੀਂ ਕੀਤੀ, ਅਤੇ ਉਹ ਇੱਕ MA ਪਾਸ, BA, BEd ਨੂੰ ਜਾ ਕੇ ਚੈੱਕ ਕਰਦੇ ਨੇ ਅਤੇ ਬੇਇੱਜ਼ਤੀ ਕਰਦੇ ਨੇ, ਐਂ ਸ਼ੋਅ ਕਰਦੇ ਨੇ ਪਤਾ ਨਹੀਂ ਅਸੀਂ ਕਿੱਡੀ ਕੁ ਸਰਕਾਰ ਬਣ ਗਏ। ਇਹਨਾਂ ਗੱਲਾਂ ਨੇ ਆਮ ਆਦਮੀ ਪਾਰਟੀ ਦਾ ਉਹਦੀ ਗ੍ਰਾਫ ਡਾਊਨ ਕਰਨਾ ਸ਼ੁਰੂ ਕਰਤਾ ਸੀ। ਅਤੇ ਇੱਕ ਜਿਹੜਾ ਵੱਡੇ ਵੱਡੇ ਦਮਗਜੇ ਮਾਰੇ ਸੀ, ਉਹਨਾਂ ਦੇ ਬੰਦਾ ਕੋਈ ਨੇੜੇ ਵੀ ਨਾ ਉਤਰੇ। ਮੁੱਖ ਮੰਤਰੀ ਸਾਹਿਬ ਜਿਹੜੇ ਦੂਜਿਆਂ ਨੂੰ ਤਾਂ ਇਹ ਕਹਿੰਦੇ ਸੀ ਵੀ ਜੇ ਇਹਨੂੰ ਇੰਨਾ ਖਤਰਾ ਹੈ, ਇਹ ਛੱਡ ਕੇ ਫਿਰ ਕਿਉਂ ਲੀਡਰੀ ਕਰਦੇ ਨੇ ਜੀ, ਇਹ ਆਪਦੇ ਪੋਲਟਰੀ ਫਾਰਮ ਖੋਲ੍ਹ ਲੈਣ, ਆਹ ਕਰ ਲੈਣ, ਉਹ ਕਰ ਲੈਣ। ਅਤੇ ਆਪ ਉਹਨਾਂ ਨੇ ਦੇਖੋ, ਜੇ ਪਹਿਲਾ CM 40 ਗੱਡੀਆਂ ਨਾਲ ਲੈ ਕੇ ਚੱਲਦਾ ਸੀ, ਇਹ ਉਹ 'ਚੋਂ 4 ਵੀ ਘਟਾ ਦਿੰਦੇ ਵੀ 36 ਲੈ ਕੇ ਚੱਲਦੇ, ਤਾਂ ਵੀ ਲੋਕ ਐਂ ਕਹਿੰਦੇ ਯਾਰ ਕੁਛ ਤਾਂ ਘਟਾਇਆ। ਇਸ ਵਿੱਚ 40 ਦੀ ਬਜਾਏ 45 ਕਰਤੀਆਂ। ਆਪਦੇ ਪਰਿਵਾਰਕ ਮੈਂਬਰਾਂ ਤੇ ਦੂਜਿਆਂ ਦੇ ਪਾਰਟੀਆਂ ਦੇ ਤੇ ਪਹਿਲਾਂ ਕਹਿੰਦੇ ਪਿਤਾ ਪੁਰਖੀ ਹੈ ਜੀ, ਪੁੱਤਰ ਮੋਹ ਹੈ ਜੀ, ਇਹ ਹੈ ਜੀ। ਤੁਸੀਂ ਯਾਰ ਸਿਕਿਉਰਿਟੀ, ਤੁਸੀਂ ਹਰ ਤਰ੍ਹਾਂ ਦੀ ਫੈਸਿਲਿਟੀ ਆਪਦੇ ਪਰਿਵਾਰਕ ਮੈਂਬਰਾਂ ਨੂੰ ਦੇਣੀ ਸ਼ੁਰੂ ਕਰਤੀ। ਤੁਸੀਂ ਆਮ ਆਦਮੀ ਪਾਰਟੀ ਵਾਲੇ ਤਾਂ ਕੋਈ ਗੱਲ ਹੀ ਨਹੀਂ ਕੀਤੀ, ਤੁਸੀਂ ਤਾਂ ਖਾਸ ਵੀ ਟਪਾ ਤੇ। ਇਸ ਕਰਕੇ ਲੋਕਾਂ 'ਚ ਇਸ ਪਾਰਟੀ ਦਾ ਗ੍ਰਾਫ ਡਾਊਨ ਹੋਇਆ ਹੋਇਆ ਸੀ, ਲੋਕ ਅੱਕੇ ਹੋਏ ਹੋਏ ਸੀ, ਉਹ ਅਲਟਰਨੇਟਿਵ ਭਾਲਦੇ ਸੀ। ਅਲਟਰਨੇਟਿਵ ਤੌਰ 'ਤੇ ਫਿਰ ਉਹਨੇ ਕਾਂਗਰਸ ਨੂੰ ਚੁਣ ਲਿਆ।
ਬੇਅਦਬੀ ਕਾਂਡ ਸੀਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, 5 ਸਾਲ ਕਾਂਗਰਸ ਵੀ ਰਹੀ, ਉਹ ਵੀ ਕਹਿੰਦੇ ਰਹੇ ਵੀ ਬੇਅਦਬੀ ਦਾ ਅਸੀਂ ਇਨਸਾਫ ਦਿਵਾਵਾਂਗੇ। ਹੁਣ ਆਮ ਆਦਮੀ ਪਾਰਟੀ ਵੀ ਵੋਟਾਂ ਦੇ ਵਿੱਚ ਪ੍ਰਚਾਰ ਕਰਦੀ ਰਹੀ, ਪਰ ਹਾਲੇ ਤੱਕ ਨਹੀਂ ਇਨਸਾਫ ਮਿਲਿਆ। ਕੀ ਕਾਰਨ ਆ? ਇਹ ਠੰਡੇ ਬਸਤੇ 'ਚ ਪਾਇਆ ਹੋਇਆ ਜਾਂ ਵੋਟਾਂ ਬਟੋਰਨ ਲਈ, ਵੋਟਾਂ ਵੇਲੇ ਜ਼ਿਆਦਾ ਹੁੰਦਾ ਜੀ?
ਦੇਖੋ, ਇਸ ਤਰ੍ਹਾਂ ਹੈ ਵੀ ਹਿੰਦੁਸਤਾਨ ਦੇ ਵਿੱਚ ਇੱਕ ਪ੍ਰਥਾ ਜਿਹੀ ਬਣੀ ਹੋਈ ਹੈ ਵੀ ਕੇਸ ਲਟਕਦੇ ਰਹਿੰਦੇ ਨੇ। ਕਈ ਕੇਸ ਇਹੋ ਜਿਹੇ ਹਾਈ ਕੋਰਟਾਂ, ਸੁਪਰੀਮ ਕੋਰਟਾਂ ਚੱਲ ਰਹੇ ਨੇ, ਜਿਨ੍ਹਾਂ ਨੇ ਪਟੀਸ਼ਨ ਫਾਈਲ ਕੀਤੀ ਸੀ ਉਹ ਵੀ ਇਸ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਕੋਲੇ ਕੀਤੀ ਸੀ ਉਹ ਵੀ ਇਸ ਦੁਨੀਆ ਤੋਂ ਚਲੇ ਗਏ। ਗਾਹਾਂ ਸੁਣਨ ਵਾਲਿਆਂ ਦੇ ਵੀ ਪਤਾ ਨਹੀਂ ਕਿੰਨਵੇਂ ਲੈਵਲ 'ਤੇ ਜੱਜ ਪਹੁੰਚ ਗਏ ਨੇ, ਅਤੇ ਦੂਜੇ ਪਾਸੇ ਪਟੀਸ਼ਨ ਫਾਈਲ ਕਰਨ ਵਾਲਿਆਂ ਦੇ ਪੋਤਰੇ ਪੜੋਤਰਿਆਂ ਤੱਕ ਪਹੁੰਚ ਗਿਆ ਕੰਮ। ਇਹ ਆਪਣੇ ਸਲੋਅ ਹੈ ਇਨਸਾਫ। ਜੇ ਇਨਸਾਫ ਹੀ ਜਲਦੀ ਡਿਲੀਵਰ ਹੁੰਦਾ ਹੋਵੇ, ਇਹ ਕ੍ਰਾਈਮ ਘੱਟ ਜੇ ਹਰ ਤਰ੍ਹਾਂ ਦਾ। ਹੁਣ ਜੇ ਇਹ ਇਲਜ਼ਾਮ ਲੱਗਿਆ ਸੀ, ਪਰ ਦੂਜੇ ਪਾਸੇ ਗ੍ਰੈਵਿਟੀ ਦੇਖਣੀ ਚਾਹੀਦੀ ਹੈ। ਅਕਾਲੀ ਸਰਕਾਰ ਹੋਵੇ, ਠੀਕ ਹੈ, ਜਿਹੜੇ ਆਪਦੇ ਆਪ ਨੂੰ ਪੰਥਕ ਪਾਰਟੀ ਸਮਝਦੇ ਹੋਣ, ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਤਾਂ ਉਹਨਾਂ ਲਈ ਕੁਛ ਨਹੀਂ, ਸਾਡੇ ਲਈ ਵੀ ਕੁਛ ਨਹੀਂ। ਪਰ ਯਾਰ ਜੇ ਤੁਹਾਨੂੰ ਪਤਾ ਲੱਗ ਗਿਆ ਤੇ ਤੁਸੀਂ ਨਾਲ ਦੀ ਨਾਲ ਇੰਨਾ ਕੁ ਅਲਰਟ ਕਰੋ ਵੀ ਕੱਲਾ ਕੱਲਾ ਚੱਪਾ ਚੱਪਾ ਛਾਣ ਦਿਓ। ਉਹਨਾਂ ਦੀਆਂ ਚਾਰ ਦਾਰੂ ਦੀਆਂ ਬੋਤਲਾਂ ਫੜ ਪਿੱਛੇ ਤਾਂ ਉਹ ਚੱਪਾ ਚੱਪਾ ਛਾਣ ਦਿੰਦੇ ਨੇ ਪਿੰਡਾਂ ਦਾ ਤੇ ਹੋਰ। ਤੇ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਹੋਈ ਹੋਵੇ ਤੇ ਉਹਨਾਂ ਨੂੰ ਸਰਕਾਰ ਨੂੰ ਫਿਰ ਘੱਟੋ ਘੱਟ ਲੋਕਾਂ ਨੂੰ ਇਹ ਤਾਂ ਲੱਗਦਾ ਵੀ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ ਦੋਸ਼ੀਆਂ ਨੂੰ ਫੜਨ ਦੀ, ਠੀਕ ਹੈ। ਉਹ ਦੰਦ ਲਾਉਂਦੇ ਫਿਰਦੇ ਨੇ, ਉਹ ਪੋਸਟਰ ਲਾ ਰਹੇ ਨੇ, ਉਹ ਪੱਤਰੇ ਪਾੜ ਕੇ ਸਿੱਟ ਰਹੇ ਨੇ। ਯਾਰ ਐਡੀ ਵੱਡੀ ਜਿਹੜੀ ਉਹਨੂੰ ਤੁਸੀਂ ਬੇਅਦਬੀ ਹੋਈ ਹੋਵੇ, ਐਡਾ ਵੱਡਾ ਕਾਂਡ ਹੋਇਆ ਹੋਵੇ, ਐਡੀ ਵੱਡੀ ਜਿਹੜੀ ਮਤਲਬ ਕਿ ਤੁਹਾਨੂੰ ਸੱਟ ਲੱਗੀ ਹੋਵੇ ਸਿੱਖ ਭਾਈਚਾਰੇ ਨੂੰ, ਪੰਥ ਨੂੰ, ਤੇ ਕਰੋ ਤੁਸੀਂ ਕੁਛ ਵੀ ਨਾ, ਕਿਉਂਕਿ 2 ਸਾਲ ਦਾ ਸਮਾਂ ਤਾਂ ਆਰਡੀਨਰੀ ਕ੍ਰਾਈਮ ਵਾਸਤੇ ਵੀ ਥੋੜ੍ਹਾ ਨਹੀਂ ਹੁੰਦਾ। ਇਹ ਕ੍ਰਾਈਮ ਤਾਂ ਜਾਣੀ rarest of the rare crime ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਬੰਦਾ ਕੋਈ ਚੱਕ ਕੇ ਲੈ ਗਿਆ ਹੋਵੇ, ਉਦੋਂ ਬਾਅਦ ਪੱਤਰੇ ਪਾੜ ਕੇ ਖਿਲਾਰ ਰਿਹਾ, ਅਤੇ ਅਕਾਲੀ ਸਰਕਾਰ ਨੇ ਕੁਛ ਨਹੀਂ ਕੀਤਾ। ਚਲੋ ਲੋਕਾਂ ਨੇ ਗੁੱਸਾ ਕੱਢਤਾ ਵੀ ਉਹਨੇ ਸਰਕਾਰ ਤੋਰਤੀ। ਦੂਜੇ ਪਾਸੇ ਜੇ ਆਪਣੇ ਕਾਂਗਰਸ ਸਰਕਾਰ ਆਈ, ਉਹਨਾਂ ਦੇ ਸਪੈਸ਼ਲ ਸੈਸ਼ਨ ਕਾਲ ਕੀਤਾ ਹੋਵੇ, ਜਿੱਥੇ ਜਿਹੜੀ ਮਤਲਬ ਕਿ ਮੈਂ ਦੇਖਿਆ ਉੱਥੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਬੋਲਦੇ, ਉੱਥੇ ਇੱਕ ਦੋ ਬੰਦੇ ਹਰਮੰਦਰ ਸਿੰਘ ਗਿੱਲ ਬੋਲੇ ਪੱਟੀ ਵਾਲੇ ਇਸੇ ਇਸ਼ੂ 'ਤੇ ਪੂਰੇ ਧੜੱਲੇ ਨਾਲ। ਅਤੇ ਨਵਜੋਤ ਸਿੰਘ ਸਿੱਧੂ ਨੇ ਤਾਂ ਇੱਥੋਂ ਤੱਕ ਪਹੁੰਚ ਗਏ, ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਗੋਡਰੀਆਂ ਲਾ ਕੇ ਸੀਐਮ ਮੂਹਰੇ ਝੋਲੀ ਫੈਲਾਈ ਵੀ ਇਹਦਾ ਇਨਸਾਫ ਜ਼ਰੂਰ ਦਿਓ ਜੀ, ਬਾਕੀ ਸਭ ਛੱਡੋ। ਇੱਥੋਂ ਤੱਕ ਉਹ ਪਹੁੰਚੇ ਅਤੇ ਹਰੇਕ ਇਸ਼ੂ 'ਤੇ ਜਾਣੀ ਉਹ ਇੱਥੇ ਤੱਕ ਆਏ। ਇਹਨਾਂ ਨੇ ਸੁਖਪਾਲ ਸਿੰਘ ਖਹਿਰਾ ਨੇ ਉੱਥੇ ਕਾਨਫਰੰਸ ਕਰਕੇ ਚੱਲ ਕੇ ਜਾਣੀ ਉੱਥੇ ਪੈਦਲ ਮਾਰਚ ਕਰਕੇ ਇਨਸਾਫ ਮੰਗਿਆ। ਸਭ ਨੂੰ ਪਤਾ ਹੈ, ਮੇਰੇ ਖਿਆਲ 'ਚ ਓਡਾ ਵੱਡਾ ਇਕੱਠ ਕੋਈ ਨਹੀਂ ਸੀ। ਸਾਰਿਆਂ ਨੇ ਕੋਸ਼ਿਸ਼ ਕੀਤੀ ਪਰ ਇਨਸਾਫ ਨਹੀਂ ਮਿਲਿਆ। ਤਾਂ ਕੁਦਰਤੀ ਤੌਰ 'ਤੇ ਇਹ ਨਾਰਾਜ਼ ਹੋ ਕੇ ਲੋਕਾਂ ਨੇ ਜਿਹੜਾ ਅਕਾਲੀਆਂ ਨਾਲ ਕੀਤਾ ਸੀ, 17-18 MLA ਜਿੱਤੇ ਸੀ, ਉਹੀ ਕੰਮ ਕਾਂਗਰਸ ਨਾਲ ਕੀਤਾ, 18 MLA ਜਿੱਤੇ, ਠੀਕ ਹੈ। ਅਤੇ ਜਿਹੜੀ ਸਰਕਾਰ ਆਈ ਸੀ ਇਹ ਕਹਿ ਕੇ ਵੀ ਅਸੀਂ 24 ਘੰਟੇ 'ਚ, ਇੱਕ ਤਾਂ ਮੈਂ ਦੇਖਿਆ ਇਹਨਾਂ 'ਚ ਇਹ ਬਹੁਤ ਉਹ ਹੈ ਵੀ ਐਡਾ ਵੱਡਾ ਦਮਗਜਾ ਮਾਰਨਗੇ, ਕਦੇ ਚੁਟਕੀ ਮਾਰ ਕੇ 5 ਮਿੰਟਾਂ 'ਚ, ਕਦੇ 24 ਘੰਟਿਆਂ 'ਚ, ਕਦੇ ਆਹ ਕਰ ਦਿਆਂਗੇ। ਖੁਦ ਜਾਣੀ ਉਹਨਾਂ ਨੇ ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਜਦੋਂ ਪਾਰਟੀ 'ਚ ਰਲਾਇਆ ਤਾਂ ਮੇਰੇ ਖਿਆਲ 'ਚ ਇੰਨੀ ਪਬਲਿਸਿਟੀ ਕਿਸੇ ਦੇ ਨਹੀਂ ਕੀਤੀ ਹੋਣੀ ਪਾਰਟੀ 'ਚ ਰਲਾਉਣ ਵੇਲੇ, ਵੀ ਸਾਡੇ ਕੋਲ ਇੱਕ ਬਹੁਤ ਕੱਟੜ ਇਮਾਨਦਾਰ IPS ਅਫਸਰ ਸਾਡੇ 'ਚ ਆ ਗਿਆ। ਸਾਰੇ ਮੇਰੇ ਪੰਜਾਬ ਦੇ ਵਿੱਚ ਫਲੈਕਸਾਂ ਲਾ ਲਾ ਕੇ ਪੂਰੀ ਮਸ਼ਹੂਰੀ ਕੀਤੀ। ਪਰ ਕੰਵਰ ਵਿਜੇ ਪ੍ਰਤਾਪ ਸਿੰਘ ਜਿਹਦੇ ਸਿਰ 'ਤੇ ਉਹਨਾਂ ਨੇ ਇਹ ਦਮਗਜ਼ਾ ਮਾਰਿਆ ਸੀ, ਇਹ ਵਾਅਦਾ ਕੀਤਾ ਸੀ ਲੋਕਾਂ ਨਾਲ ਵੀ 24 ਘੰਟੇ 'ਚ ਦੋਸ਼ੀਆਂ ਨੂੰ ਅਸੀਂ ਫੜ ਲਾਂਗੇ, ਅੰਦਰ ਦੇ ਦਿਆਂਗੇ, ਅਤੇ 24 ਘੰਟੇ ਕੀ ਜੀ, 24 ਮਹੀਨੇ ਲੰਘ ਗਏ, 24 ਮਹੀਨਿਆਂ ਤੋਂ ਬਾਅਦ ਵੀ ਕੁਛ ਨਹੀਂ ਹੋਇਆ। ਬਲਕਿ ਉਹਨੂੰ ਉਸ ਇਸ਼ੂ 'ਤੇ ਵਿਧਾਨ ਸਭਾ 'ਚ ਗੱਲ ਕਰਨ ਲਈ 5 ਮਿੰਟ ਨਹੀਂ ਦਿੰਦੇ। ਅਤੇ ਇੱਦੂ ਵੱਡੀ ਫਿਰ ਗੁਰੂ ਨਾਲ ਧਰੋਹ ਕੀ ਹੋ ਸਕਦਾ ਜੇ ਇਹ ਗੁਰੂ ਵਾਲੇ ਸਮਝਦੇ ਆਪਦੇ ਨੂੰ, ਕਿਉਂਕਿ ਮੈਨੂੰ ਤਾਂ ਇਸ ਚੀਜ਼ ਦਾ ਸ਼ੱਕ ਹੈ ਵੀ ਇਹ ਕਿਸੇ ਗੁਰੂ ਪੀਰ ਦੇ ਹੈ ਹੀ ਨਹੀਂ। ਪਰ ਜੇ ਇਹ ਸਮਝਦੇ ਨੇ ਵੀ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਸਭ ਤੋਂ ਉੱਤਮ ਹੈਗਾ, ਤਾਂ ਫਿਰ ਦੱਸੋ 24 ਘੰਟੇ ਕਹਿ ਕੇ 24 ਦਿਨ, 24 ਹਫ਼ਤੇ, 24 ਮਹੀਨੇ ਕੱਢਦੇ ਹੈ, ਅਤੇ ਫਿਰ ਹਜੇ ਤੱਕ ਕੋਈ ਬਾਈ ਤਾਂ ਹੀ ਨਹੀਂ, ਕੁਛ ਨਹੀਂ ਲੈਣਾ ਦੇਣਾ। ਫਿਰ ਕੁਦਰਤੀ ਹੈ ਲੋਕਾਂ ਨੇ ਫਿਰ ਇਹਨਾਂ ਨਾਲ ਵੀ ਤਾਂ ਉਵੇਂ ਹੀ ਕਰਨੀ ਸੀ ਜਿਵੇਂ ਉਹਨਾਂ ਨਾਲ ਕੀਤਾ।